ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨੀਂ ਦਿਨੀਂ ਪੰਜਾਬ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਆਗੂ ਹੈਗੇ ਆ ਜਾਂ ਉਹਨਾਂ ਦੇ ਵਿਧਾਇਕ ਹੈਗੇ ਆ, ਉਹਨਾਂ ਦਾ ਜਿਹੜਾ ਪਾਰਾ ਆ ਉਹ ਬੜਾ ਚੜ੍ਹਿਆ ਪਿਆ ਆ। ਕੱਲ੍ਹ ਹਰਮੀਤ ਸਿੰਘ ਪਠਾਨ ਮਾਜਰਾ ਉਹਦੇ ਆਵਾਜ਼ ਚੱਕਣ ਤੋਂ ਬਾਅਦ ਤੇ ਅਜਿਹਾ ਲੱਗਦਾ ਹੈ ਜਿਵੇਂ ਆਮ ਆਦਮੀ ਪਾਰਟੀ ਦੇ ਜਿਹੜੇ ਵੱਖ-ਵੱਖ ਆਗੂ ਹੈ, ਉਹਨਾਂ ਵਿੱਚ ਜਿਹੜਾ ਵੱਧ ਬੋਲਣ ਦਾ ਮੁਕਾਬਲਾ ਚੱਲ ਰਿਹਾ ਹੋਵੇ। ਵੈਸੇ ਵੀ ਕੱਲ੍ਹ ਮੁੱਖ ਮੰਤਰੀ ਪੰਜਾਬ ਵੱਲੋਂ ਜਦੋਂ ਉਹਨਾਂ ਦੀ ਇੱਕ ਬਹੁਤ ਹੀ ਭਾਵੁਕ ਤਸਵੀਰਾਂ ਜਿਹੜੀਆਂ, ਉਹਨਾਂ ਦੇ ਜਿਹੜਾ ਅੱਖਾਂ ਦੇ ਵਿੱਚ ਹੰਝੂ ਵੀ ਆਉਂਦੇ ਆ, ਤੇ ਉਹ ਜਿਹੜੀ ਆ ਤਸਵੀਰ ਹੈਗੀ ਆ ਜਾਂ ਵੀਡੀਓ ਹੈਗੀ ਆ ਕੱਲ੍ਹ ਦੀ, ਸੋਸ਼ਲ ਮੀਡੀਆ ਤੇ ਬੜਾ ਉਹਦਾ ਮਜ਼ਾਕ ਵੀ ਜਿਹੜਾ ਉਡਾਇਆ ਜਾ ਰਿਹਾ ਹੈਗਾ ਆ। ਤੇ ਉਹਦੀ ਰਹਿੰਦੀ ਕਸਰ ਜਿਹੜੀ ਆ, ਉਹਦੀ ਜਿਹੜੀ ਮੁੱਖ ਮੰਤਰੀ ਪੰਜਾਬ ਦੀ ਜਿਹੜੀ ਪੁੱਤਰੀ ਹੈਗੀ ਆ, ਉਹਦੇ ਵੱਲੋਂ ਵੀਡੀਓ ਜਿਹੜੀ ਪਾ ਕੇ ਉਹ ਵੀ ਜਿਹੜੀ ਕਸਰ ਪੂਰੀ ਕਰ ਦਿੱਤੀ ਗਈ ਆ। ਆਪਾਂ ਗੱਲ ਕਰਨ ਜਾ ਰਹੇ ਹਾਂ ਹਲਕਾ ਨਕੋਦਰ ਤੋਂ ਵਿਧਾਇਕਾ ਵੱਲੋਂ ਕੱਲ੍ਹ ਜੋ ਇੱਕ ਕਿਸਾਨ ਆਗੂ ਦੇ ਨਾਲ ਭਾਸ਼ਾ ਜਿਹੜੀ ਵਰਤੀ ਗਈ ਆ, ਉਹ ਵੀ ਅੱਜ ਸਾਰਾ ਦਿਨ ਚਰਚਾ ਦਾ ਜਿਹੜਾ ਵਿਸ਼ਾ ਬਣੀ ਰਹੀ। ਅਸਲ ਦੇ ਵਿੱਚ ਕਿਸਾਨ ਆਗੂ ਵੱਲੋਂ ਜਦੋਂ ਕੱਲ੍ਹ ਸੰਗੋਵਾਲ ਬੰਨ੍ਹ ਦੇ ਉੱਤੇ ਜਦੋਂ ਰਿਪੇਅਰ ਦਾ ਕੰਮ ਜਿਹੜਾ ਚੱਲਦਾ ਪਿਆ ਸੀਗਾ ਬੰਨ੍ਹ ਨੂੰ ਬੰਨ੍ਹਣ ਦਾ, ਤਾਂ ਉੱਥੇ ਇੱਕ ਕਿਸਾਨ ਆਗੂ ਵੱਲੋਂ ਜਿਹੜਾ ਆ ਉਹ ਵਿਧਾਇਕਾ ਤੇ ਜਦੋਂ ਸਵਾਲ ਕੀਤਾ ਜਾਂਦਾ ਆ, ਤਾਂ ਉਹ ਸਵਾਲ ਕੀਤੇ ਜਾਣ ਤੇ ਜਿਹੜੀ ਆ ਵਿਧਾਇਕਾ ਆ ਭੜਕ ਜਾਂਦੀ ਹੈ ਤੇ ਆਪੇ ਤੋਂ ਬਾਹਰ ਹੋ ਕੇ ਕਿਹੋ ਜਿਹੀ ਭਾਸ਼ਾ ਵਰਤਦੀ ਆ ਤੇ ਕੀ ਕੀ ਕਹਿੰਦੀ ਆ, ਉਹ ਜਿਹੜੇ ਸ਼ਬਦ ਆ ਉਹ ਆਪਾਂ ਉਹ ਤੁਹਾਡੇ ਨਾਲ ਸਾਂਝੇ ਕਰਨ ਜਾ ਰਹੇ ਹਾਂ, ਕਿਉਂਕਿ ਆਮ ਆਦਮੀ ਪਾਰਟੀ ਦਾ ਜੇਕਰ ਪਿਛੋਕੜ ਦੇਖੀਏ ਜਾਂ ਇਹਦੀ ਸ਼ੁਰੂਆਤ ਦੇਖੀਏ, ਤਾਂ ਇਹ ਜਿਹੜੇ ਸਵਾਲ ਕਰਨੇ, ਇਹ ਉਹਨਾਂ ਦੀ ਜਿਹੜੀ ਆਪਣੀ ਭਾਸ਼ਾ ਸੀਗੀ। ਪਰ ਅੱਜ ਜਦੋਂ ਆਮ ਲੋਕ, ਕਿਸਾਨ ਆਗੂ ਜਦੋਂ ਸਵਾਲ ਖੜ੍ਹੇ ਕਰਦੇ ਆ, ਤਾਂ ਉਹਨਾਂ ਦਾ ਕੀ ਰਵੱਈਆ, ਕਿਹੋ ਜਿਹੀ ਭਾਸ਼ਾ ਆ, ਉਹ ਆਪਾਂ ਦੇਖਦੇ ਆ ਤੇ ਕਿਹੋ ਜਿਹੀ ਭਾਸ਼ਾ ਉਹਨਾਂ ਨੇ ਵਰਤੀ ਹੈਗੀ ਆ ਤੇ ਕਿਹੜੇ-ਕਿਹੜੇ ਸ਼ਬਦ ਜਿਹੜੇ ਆ ਉਹ ਉਹਨਾਂ ਨੇ ਵਰਤੇ ਹੈਗੇ ਆ। ਕਿਉਂਕਿ ਅੱਜ ਸਾਰਾ ਦਿਨ ਇਹ ਜਿਹੜੀ ਆ ਵੀਡੀਓ ਉਹਨਾਂ ਦੀ ਆ, ਪੂਰਾ ਦਿਨ ਜਿਹੜਾ ਟ੍ਰੈਂਡਿੰਗ ਦੇ ਵਿੱਚ ਰਹੀ ਆ, ਸੋਸ਼ਲ ਮੀਡੀਆ ਤੇ ਜਿਹੜੀ ਖਬਰ ਛਾਈ ਰਹੀ ਆ ਵੀ ਇੱਕ ਆਮ ਆਦਮੀ ਪਾਰਟੀ ਦੀ ਵਿਧਾਇਕਾ ਵੱਲੋਂ ਕਿਹੋ ਜਿਹੀ ਭਾਸ਼ਾ ਜਿਹੜੀ ਆ ਵਰਤੀ ਗਈ ਆ। ਇਹਦੇ ਵਿੱਚ ਖਾਸ ਤੌਰ ਤੇ ਉਹਨਾਂ ਵੱਲੋਂ ਜੋ ਕਿਸਾਨ ਆਗੂਆਂ ਵੱਲੋਂ ਹਰੀ ਪੱਗ ਔਰ ਹਰਾ ਸਾਫਾ ਜਿਹੜਾ ਗਲ ਵਿੱਚ ਪਾਇਆ ਜਾਂਦਾ, ਉਹਦਾ ਵੀ ਉਚੇਚੇ ਤੌਰ ਤੇ ਜਿਹੜਾ ਜ਼ਿਕਰ ਕੀਤਾ ਗਿਆ ਆ। ਤੇ ਇਹ ਸਾਰਾ ਕੀ ਮਾਮਲਾ ਤੇ ਕਿਹੋ ਜਿਹੀ ਭਾਸ਼ਾ ਵਰਤੀ ਆ, ਪਹਿਲਾਂ ਆਪਾਂ ਵੀਡੀਓ ਦੇਖਦੇ ਹਾਂ, ਫਿਰ ਇਹ ਤੇ ਗੱਲ ਕਰਦੇ ਹਾਂ।
ਆਉਨੇ ਹੋ ਨਾ।
ਹਾਂਜੀ, ਹਾਂਜੀ, ਮੈਂ ਸਾਰੇ ਏਰੀਆ
ਤੁਸੀਂ ਨੋ, ਨੋ, ਨੋ। ਤੁਸੀਂ ਉਦੋਂ ਆਉਨੇ ਹੋ ਜਦੋਂ ਆ ਕੇ ਇੱਥੇ ਹੜ੍ਹ ਦੇ ਵਿੱਚ ਜਾਂ ਕਿਸੇ ਮੁਸੀਬਤ ਦੇ ਵਿੱਚ। ਨਹੀਂ, ਮੈਂ ਨਹੀਂ ਤਾਂ ਬਿਲਕੁਲ ਨਹੀਂ। ਨਾ, ਬਿਲਕੁਲ ਨਹੀਂ।
ਸਰਕਾਰ ਦਾ ਫਰਜ਼ ਆ।
ਤੁਸੀਂ ਪੁੱਛੋ ਜ਼ਿਮੀਂਦਾਰਾਂ ਨੂੰ। ਨਾ, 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 ਨਾ। ਦੇਖੋ, ਮੈਂ ਤੁਹਾਡੇ ਨਾਲ 2 ਸਾਲ ਤੋਂ, ਤੁਸੀਂ ਕੀ ਕਰਨਾ ਹੈ? ਅਸੀਂ ਕਰ ਰਹੇ ਹਾਂ, ਅਸੀਂ ਕਰ ਰਹੇ ਹਾਂ।
ਕੁਝ ਵੀ ਨਹੀਂ ਕਰ ਰਹੇ।
ਕੀ ਨਹੀਂ ਕਰ ਰਹੇ? ਚਲੋ, ਤੁਸੀਂ ਜਾ ਕੇ ਆਪਣੀਆਂ ਰੋਟੀਆਂ ਸੇਕੋ। ਨਿਕਲੋ, ਨਿਕਲੋ ਇੱਥੋਂ, ਬਹੁਤ ਹੋ ਗਿਆ। ਚਲੋ, ਚਲੋ, ਹੋ ਗਿਆ ਤੁਹਾਡਾ। ਚਲੋ ਨਿਕਲੋ, ਚਲੋ, ਚਲੋ, ਪ੍ਰਧਾਨਗੀਆਂ ਕਰੋ ਚੱਲ ਕੇ, ਆਪਣੀਆਂ ਪ੍ਰਧਾਨਗੀਆਂ ਕਰੋ, ਸਾਨੂੰ ਲੋੜ ਨਹੀਂ ਹੈ ਤੁਹਾਡੀ। ਅਸੀਂ ਕਰ ਰਹੇ ਹਾਂ ਕੰਮ ਇੱਥੇ। ਮੈਂ ਕਹਿੰਦੀ, ਇੱਕ ਬੰਦਾ ਮੇਰੇ ਤੇ ਉਂਗਲੀ ਉਠਾ ਕੇ ਦੇਖੇ, ਇੱਕ ਬੰਦਾ ਸਰਕਾਰ ਤੇ ਉਂਗਲੀ ਉਠਾ ਕੇ ਦੇਖੇ, ਇੱਕ ਬੰਦਾ ਸਰਕਾਰ ਤੇ ਉਂਗਲੀ ਉਠਾ ਕੇ ਦੇਖੇ, ਮੈਂ ਇੱਥੇ ਰਹਿੰਦੀ ਹਾਂ। ਤੁਸੀਂ ਚਲੋ, ਆਪਣੇ ਰੋਟੀਆਂ ਬਾਹਰ ਜਾ ਕੇ ਸੇਕੋ, ਨਿਕਲੋ।
ਅਸੀਂ ਰੋਟੀਆਂ ਨਹੀਂ
ਚਲੋ, ਚਲੋ, ਚਲੋ।
ਚਲੋ ਚਲੋ, ਨਿਕਲੋ ਇੱਥੋਂ, ਬਹੁਤ ਹੋ ਗਿਆ ਡਰਾਮਾ। ਕੰਮ ਕਰਨ ਦਿਓ ਬੰਦਿਆਂ ਨੂੰ, ਕੰਮ ਕਰਨ ਦਿਓ ਬੰਦਿਆਂ ਨੂੰ ਇੱਥੇ। ਆਏ ਵੱਡੇ ਇੱਥੇ ਚੌਧਰੀ ਬਣ ਕੇ। ਇਹਨਾਂ ਨੂੰ ਇੱਧਰ ਧੱਕੋ ਸਾਰਿਆਂ ਨੂੰ, ਕੰਮ ਕਰਨ ਦਿਓ ਲੋਕਾਂ ਨੂੰ। ਆ ਗਿਆ ਮੂੰਹ ਚੱਕ ਕੇ ਇੱਥੇ। ਇਹਨਾਂ ਨੂੰ ਬਸ ਬਕ ਬਕ ਕਰਨ ਨੂੰ ਟਾਈਮ ਚਾਹੀਦਾ, ਨਾ ਕੋਈ ਗੱਲ, ਨਾ ਕੋਈ ਬਾਤ, ਨਾ ਕਿਸੇ ਦੀ ਹਿੱਸੇਦਾਰੀ ਨਹੀਂ, ਲੈਣਾ ਨਹੀਂ ਕਿਸੇ ਨੇ, ਦੇਣਾ ਨਹੀਂ। ਇੰਨੇ ਦਿਨਾਂ ਦੇ ਕਿੱਥੇ ਆ? ਮੈਂ ਤੁਹਾਡੇ ਲਾਈਵ ਚੱਲਦਾ, ਮੈਂ ਇਹਨਾਂ ਨੂੰ ਐਸੇ ਲਾਈਵ ਚੱਲਦੇ ਤੇ ਪੁੱਛਦੀ ਆ ਕਿ ਸਾਰੇ ਪੰਜਾਬ ਦੇ ਵਿੱਚ ਹਨੇਰੀ ਆਈ ਪਈ, ਹੜ੍ਹ ਆਇਆ ਪਿਆ, ਕਿੱਥੇ ਤੁਹਾਡੀਆਂ ਸੰਸਥਾਵਾਂ, ਕਿੱਥੇ ਤੁਹਾਡੀਆਂ ਪਾਰਟੀਆਂ, ਕਿੱਥੇ ਸੇਵਾ ਕਰਦੀਆਂ?
ਜਿਹੜਾ ਹੁਣ ਪਰਲੇ ਪਾਸੇ ਟੁੱਟਦਾ, ਉਧਰ ਮਿੱਟੀ ਪਾਈ ਆ ਤੁਸੀਂ ਸਾਰੀ ਹੁਣ।
ਨਹੀਂ ਨਹੀਂ, ਇਹਨਾਂ ਨੂੰ ਪੁੱਛੋ ਕਿੱਥੇ ਸੇਵਾ ਕਰਦੇ ਤੁਸੀਂ?
ਸਿਰਫ ਇਹ ਸਿਆਸਤ ਕਰਨ ਆਏ ਆ, ਲੁੱਟ
ਇੱਥੇ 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 ਹਰੀਆਂ ਪੱਗਾਂ ਬੰਨ੍ਹ ਕੇ ਜਿਹੜੇ ਤੁਸੀਂ ਇੱਥੇ ਦਲਾਲ ਤੁਰੇ ਫਿਰਦੇ ਹੋ, ਮੈਂ ਬਰਦਾਸ਼ਤ ਨਹੀਂ ਕਰਨੇ। ਨਿਕਲੋ ਇੱਥੋਂ, ਕੱਢੋ ਇਹਨਾਂ ਨੂੰ ਬਾਹਰ, ਬਾਹਰ ਕੱਢੋ, ਇੱਧਰ ਕੱਢੋ, ਲੈ ਕੇ ਆਓ ਇਹਨਾਂ ਨੂੰ ਇੱਧਰ। ਕੰਮ ਕਰਨ ਦਿਓ ਲੋਕਾਂ ਨੂੰ, ਤਮਾਸ਼ਾ ਬਣਾ ਕੇ ਰੱਖਿਆ, ਜਿੱਥੇ ਮਰਜ਼ੀ ਪਹੁੰਚ ਜਾਂਦੇ ਗਲਾਂ 'ਚ ਪਾ ਕੇ ਸਾਫੇ। ਮੈਂ ਇੱਥੇ ਹੀ ਆ, ਚੱਲ ਕੱਢੋ ਇਹਨਾਂ ਨੂੰ ਬਾਹਰ। ਸ਼ਰਮ ਹੀ ਹੈ ਨਹੀਂ, ਸ਼ਰਮ ਹੀ ਹੈ ਨਹੀਂ, ਹਰ ਥਾਂ ਪਹੁੰਚ ਜਾਂਦੇ ਮੂੰਹ ਚੱਕ ਕੇ।
ਉਦੋਂ ਤਾਂ ਆਉਂਦੇ ਨਹੀਂ ਹੈਗੇ ਇਹ, ਮੈਂ ਤਾਂ ਦੇਖ ਕੇ ਸ਼ਕਲ ਪਹਿਲੀ ਵਾਰ ਦੇਖੀ ਆ।
ਕੋਈ ਜਾਣੇ ਨਾ ਤੈਨੂੰ, ਪਛਾਣੇ ਨਾ, ਨਾ ਤੇਰਾ ਕੋਈ ਜਾਣਦਾ ਨਹੀਂ, ਤੂੰ ਆ ਕੇ ਸਵਾਲ ਕਰਨ ਲੱਗ ਪਿਆ।
ਬੰਦੇ ਕਿੱਦਾਂ ਆਣਗੇ?
ਇਹ ਤਮਾਸ਼ਬੀਨ ਜੇ ਇਕੱਠੇ ਹੋ ਕੇ ਆ ਜਾਂਦੇ ਆ।
ਘੰਟਾ ਨਹੀਂ ਕਦੇ ਘੰਟਾ ਕਿਉਂ ਆਏ ਆ?
ਵੜਨ ਨਾ ਦਿਆ ਕਰੋ ਇਦਾਂ ਦੇ ਨੂੰ ਇੱਥੇ। ਕੁੱਤੇ ਖਾਣੀ ਕਰਾਉਣੀ ਸੀ, ਕਰਾ ਲਈ।
ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨਕੋਦਰ ਤੋਂ, ਜਿਹੜੀ ਅੱਜ ਸਾਰਾ ਦਿਨ ਚਰਚਾ ਦਾ ਵਿਸ਼ਾ ਬਣੀ ਰਹੀ ਹੈ, ਤੇ ਇਸੇ ਤਰ੍ਹਾਂ ਦਾ ਮਾਮਲਾ ਕੁੱਕੜ ਪਿੰਡ ਤੋਂ ਵੀ ਸਾਹਮਣੇ ਆ ਰਿਹਾ, ਤੇ ਉਹ ਵੀ ਆਪਾਂ ਵੀਡੀਓ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਉੱਥੇ ਕੀ ਕੁਝ ਵਾਪਰਿਆ, ਕਿਉਂਕਿ ਉੱਥੇ ਵੀ ਕਿਸਾਨ ਆਗੂਆਂ ਵੱਲੋਂ ਇੱਕ ਜਿਹੜਾ ਆਪਾਂ ਕਹਿ ਸਕਦੇ ਹਾਂ ਇਸਤਰੀ ਜਿਹੜੀ ਆਪਾਂ ਇੱਕ ਹੈਗੀ ਆ, ਆਮ ਆਦਮੀ ਪਾਰਟੀ ਦੇ ਆਗੂ ਹੈਗੇ ਆ, ਉਹਦੇ ਤੇ ਵੀ ਧਮਕੀਆਂ ਦੇਣ ਦੇ ਦੋਸ਼ ਜਿਹੜੇ ਲਗਾਏ ਆ, ਤੇ ਉੱਥੇ ਵੀ ਕਾਫੀ ਜਿਹੜੀ ਆ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਦੇਖਣ ਨੂੰ ਮਿਲੀ ਆ।
ਅਸੀਂ ਘਰਾਂ ਦੇ ਵਿੱਚ ਗਰੀਬ ਆ, ਪਰ ਆਣ ਗਏ ਸਾਡੇ, ਆਣ ਗਿਆ ਸਾਡੇ। ਆਹ ਦੇਖੋ ਗੁੰਡਾਗਰਦੀ, ਆਹ ਦੇਖੋ ਜੀ, ਆਪ ਸਰਕਾਰ ਦੀ ਹਲਕਾ ਇੰਚਾਰਜ ਸ਼ਰੇਆਮ ਗੁੰਡਾਗਰਦੀ ਕਰ ਰਹੀ ਆ। ਮਾਈਨਿੰਗ ਹੋਈ ਸਾਡੇ ਏਰੀਆ ਵਿੱਚ, ਕੋਈ ਨਹੀਂ ਬੋਲਿਆ ਸਾਡੇ। ਰੁਕੋ, ਰੁਕੋ।
ਨਹੀਂ, ਜਿੱਦਾਂ ਟੋਏ ਪੱਟੇ ਉਦੋਂ ਕਿੱਥੇ ਸੀਗੇ?
ਸਾਡੇ ਏਰੀਆ ਦੇ ਵਿੱਚ ਮਾਈਨਿੰਗ ਹੋਈ, ਕੋਈ ਬੋਲਿਆ? ਆ ਦੇਖੋ ਜੀ, ਆ ਦੇਖੋ, ਸ਼ਰੇਆਮ ਗੁੰਡਾਗਰਦੀ ਆ, ਸ਼ਰੇਆਮ ਗੁੰਡਾਗਰਦੀ। ਆ ਦੇਖੋ ਜੀ, ਅਸੀਂ ਗੁੰਡਾਗਰਦੀ ਬਿਲਕੁਲ ਨਹੀਂ ਚੱਲਣ ਦੇਣੀ। ਪਿੱਛੇ ਰਹੋ, ਪਿੱਛੇ ਰਹੋ, ਪਿੱਛੇ ਰਹੋ, ਕੋਈ ਗੱਲ ਨਹੀਂ। ਦੇਖੋ ਜੀ, ਗੱਲ ਕਰ ਲੈਂਦਾ ਭਾਈ, ਗੱਲ ਕਰ ਲੈਂਦਾ। ਸੁਣੋ ਮੇਰੀ ਗੱਲ, ਹੁਣ ਦਲੀਲ ਨਾਲ ਗੱਲ ਕਰ ਰਹੇ ਆ। ਸਾਡੇ ਏਰੀਆ ਦੇ ਵਿੱਚ 70-70 ਫੁੱਟ ਮਾਈਨਿੰਗ ਹੋਈ, ਕਿਹਦੇ ਨਾਲ ਕੇ ਕੀਤੀ ਦੱਸੋ? ਕਿਹਦੇ ਨਾਲ ਕੇ ਕੀਤੀ? ਐਚਐਸ ਵਾਲੀਆ ਕਿਹਦਾ ਬੰਦਾ ਸੀ? ਐਚਐਸ ਵਾਲੀਆ ਕਿਹਦਾ ਬੰਦਾ ਸੀ ਦੱਸੋ? ਆਪ ਦੀ ਸਰਕਾਰ ਹੋਵੇ, ਮੇਰੇ ਤੇ ਤਿੰਨ ਪਰਚੇ ਕੀਤੇ, ਕਿਹਨੇ ਕੀਤੇ? ਪੁਲਿਸ ਕਿਹਦੀ ਆ? ਪੁਲਿਸ ਕਿਹਦੀ ਆ?
ਪੁਲਿਸ ਕਹਿੰਦੀ ਸੀ, ਪੁਲਿਸ ਕਹਿੰਦੀ ਆ। ਪੁਲਿਸ ਕਹਿੰਦੀ ਛੱਡੋ।
ਦੱਲੇ ਲੈ ਕੇ
ਪੰਜਾਬ ਸਰਕਾਰ ਮਰਦਾਬਾਦ!
ਮਰਦਾਬਾਦ, ਮਰਦਾਬਾਦ!
ਗੁੰਡਾਗਰਦੀ ਨਹੀਂ ਚੱਲੂਗੀ।
ਨਹੀਂ ਚੱਲੂਗੀ, ਨਹੀਂ ਚੱਲੂਗੀ।
ਰਾਜ ਨਹੀਂ ਚੱਲਣ ਦੇਵਾਂਗੇ। ਪੰਜਾਬ ਪੰਜਾਬੀਆਂ ਦਾ, ਪੰਜਾਬ ਪੰਜਾਬੀਆਂ ਦਾ। ਪੰਜਾਬ ਦਿੱਲੀ ਵਾਲੇ ਤੁਸੀਂ ਆ। ਲੈਂਡ ਪੂਲਿੰਗ ਕਿਹਨੇ ਲਿਆਂਦੀ? ਕਿਹਨੇ ਪੁੱਛਿਆ?
ਸੀਐਮ ਸਾਹਿਬ ਕਿਸਾਨਾਂ ਦੇ ਨਾਲ ਆ।
ਉਹ ਨਾਲ ਆ।
ਕੁੱਲ ਮਿਲਾ ਕੇ ਆਪਾਂ ਦੇਖ ਸਕਦੇ ਹਾਂ ਵੀ ਜਿਹੜੀ ਆਮ ਆਦਮੀ ਪਾਰਟੀ ਦੇ ਆਗੂਆਂ ਦੀ ਜਿਹੜੀ ਭਾਸ਼ਾ ਹੈਗੀ ਆ ਜਾਂ ਇਹ ਜਿਹੜੇ ਸ਼ਬਦ ਉਹਨਾਂ ਵੱਲੋਂ ਵਰਤੇ ਜਾ ਰਹੇ ਆ, ਉਹਦਾ ਬਹੁਤ ਵੱਡੇ ਪੱਧਰ ਤੇ ਜਿਹੜਾ ਆ ਵਿਰੋਧ ਵੀ ਜਿਹੜਾ ਉਹ ਸਾਹਮਣੇ ਆ ਰਿਹਾ ਤੇ ਵੱਖ-ਵੱਖ ਜਿਹੜੇ ਕਿਸਾਨ ਆਗੂ ਆ, ਉਹ ਇਹ ਜਿਹੜੀ ਭਾਸ਼ਾ ਵਰਤੀ ਗਈ ਆ ਉਹਦੇ ਖਿਲਾਫ ਜਿਹੜਾ ਆ ਆਪਣੇ ਬਿਆਨ ਵੀ ਦੇ ਰਹੇ ਹੈਗੇ ਆ। ਤੋ ਜਿੱਥੇ ਲੋਕਤੰਤਰ ਜਿਹੜਾ ਹੈਗਾ ਆ ਆਪਣੀ ਆਵਾਜ਼ ਬੁਲੰਦ ਕਰਨ ਦਾ, ਸਵਾਲ ਕਰਨ ਦਾ ਤੁਹਾਨੂੰ ਹੱਕ ਦਿੰਦਾ ਆ, ਤੇ ਜੇਕਰ ਆਪਾਂ ਕੱਲ੍ਹ ਸਰਕਾਰਾਂ ਤੇ ਸਵਾਲ ਕਰਦੇ ਰਹੇ ਹਾਂ, ਆਮ ਆਦਮੀ ਪਾਰਟੀ ਦੀ ਗੱਲ ਕਰਦੇ ਹਾਂ, ਜੇਕਰ ਆਪਾਂ ਕੱਲ੍ਹ ਸਰਕਾਰਾਂ ਤੇ ਸਵਾਲ ਕੀਤੇ ਆ ਤਾਂ ਅੱਜ ਜਿਹੜੇ ਲੋਕ ਹੈਗੇ ਆ ਜਾਂ ਕਿਸਾਨ ਆਗੂ ਹੈਗੇ ਜਾਂ ਵਿਰੋਧੀ ਧਿਰ ਦੇ ਕਿਸੇ ਵੀ ਪਾਰਟੀ ਦੇ ਨੇਤਾ ਹੈਗੇ ਆ, ਵਰਕਰ ਹੈਗੇ, ਉਹਨਾਂ ਨੂੰ ਵੀ ਹੱਕ ਆ ਕਿ ਉਹ ਆਪਣੀ ਜਿਹੜੀ ਆ ਆਪਣੇ ਸਵਾਲ ਕਰਨ ਤੇ ਉਹਦਾ ਜਵਾਬ ਦੇਣਾ ਜਿਹੜਾ ਸਾਡਾ ਲੋਕਤੰਤਰ ਦਾ ਇੱਕ ਮੁੱਢਲਾ ਜਿਹੜਾ ਫਰਜ਼ ਬਣਦਾ ਆ। ਤੇ ਇਹੋ ਜਿਹੀ ਜਿਹੜੀ ਭਾਸ਼ਾ ਆ ਉਹ ਮੈਨੂੰ ਲੱਗਦਾ ਨਹੀਂ ਵੀ ਜਿਹੜੀ ਜਮਹੂਰੀਅਤ ਦੇ ਵਿੱਚ ਜਿਹੜੀ ਆ ਸਵੀਕਾਰ ਕੀਤੀ ਜਾਊਗੀ। ਤੇ ਪਰ ਇਹ ਜਿਹੜੇ ਵੱਖ-ਵੱਖ ਕਿਸਾਨ ਆਗੂਆਂ ਵੱਲੋਂ ਇਹਦੇ ਖਿਲਾਫ ਜਿਹੜੇ ਅੱਜ ਜਿਹੜੇ ਆ ਸ਼ਾਮ ਤੱਕ ਬਹੁਤ ਸਾਰੇ ਆਗੂਆਂ ਦੇ ਜਿਹੜੇ ਬਿਆਨ ਹੈ ਉਹ ਵੀ ਜਿਹੜੇ ਸਾਹਮਣੇ ਆ ਰਹੇ ਹੈਗੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਕੋਦਰ ਦੀ ਵਿਧਾਇਕਾ ਬੀਬੀ ਨੇ ਜਿਸ ਤਰ੍ਹਾਂ ਦੀ ਜ਼ਹਿਰ ਕਿਸਾਨ ਜਥੇਬੰਦੀਆਂ ਦੇ ਵਿਰੁੱਧ ਉਗਲੀ ਹੈ, ਉਸ ਤੋਂ ਲੱਗਦਾ ਹੈ ਵੀ ਉਸ ਦੇ ਦਿਮਾਗ ਨੂੰ ਸੱਤਾ ਚੜ੍ਹੀ ਹੋਈ ਹੈ ਔਰ ਉਹ ਸੱਤਾ ਦੇ ਨਸ਼ੇ ਵਿੱਚ ਭੁੱਲ ਗਈ ਕਿ ਇਹਨਾਂ ਜਿਹੜੇ ਹਰੇ ਪਟਕੇ ਵਾਲੇ ਨੇ, ਇਹਨਾਂ ਦੀ ਵਜ੍ਹਾ ਕਰਕੇ ਹੀ ਤੁਹਾਡੀ ਸਰਕਾਰ ਬਣੀ, ਇਹਨਾਂ ਦੀ ਮਿਹਨਤ ਕਰਕੇ ਤੁਹਾਡੀ ਸਰਕਾਰ ਬਣੀ। ਔਰ ਅੱਜ ਤੁਹਾਨੂੰ ਕਿਉਂਕਿ ਉਹ ਤੁਹਾਡਾ ਫਰਜ਼ ਯਾਦ ਕਰਾਉਂਦੇ ਨੇ, ਇਸ ਕਰਕੇ ਤੁਹਾਨੂੰ ਉਹ ਚੰਗੇ ਨਹੀਂ ਲੱਗਦੇ। ਕਿਉਂਕਿ ਉਹ ਬੀਬੀ ਸੀ, ਇਸ ਕਰਕੇ ਉਹਦਾ ਜਵਾਬ ਮੌਕੇ ਤੇ ਲੋਕੀ ਦੇ ਨਹੀਂ ਸਕੇ। ਜੇ ਕੋਈ ਮਨੁੱਖ ਆਦਮੀ ਹੁੰਦਾ ਵਿਧਾਇਕ, ਤਾਂ ਉਹਨੂੰ ਸ਼ਾਇਦ ਲੋਕ ਉੱਥੇ ਹੀ ਇਹਦਾ ਜਵਾਬ ਦੇ ਦਿੰਦੇ। ਤੇ ਫਿਰ ਵੀ ਜੋ ਮਰਜ਼ੀ ਹੋਇਆ, ਉਹਨੇ ਸਮੁੱਚੇ ਐਸਕੇਐਮ ਦੀ ਬੇਇੱਜ਼ਤੀ ਕੀਤੀ ਹੈ। ਮੈਂ ਸਮਝਦਾ ਇਹਦਾ ਉਚੇਚੇ ਤੌਰ ਤੇ ਨੋਟਿਸ ਲਿਆ ਗਿਆ ਔਰ ਅਸੀਂ ਅੱਜ ਬੜੀ ਕਸੂਤੀ ਸਥਿਤੀ 'ਚ ਫਸੇ ਹਾਂ। ਸਰਕਾਰ ਕਿਤੇ ਕਿਸਾਨਾਂ ਦੀ ਕੋਈ ਮਦਦ ਨਹੀਂ, ਲੋਕਾਂ ਦੀ ਕੋਈ ਮਦਦ ਨਹੀਂ ਕਰ ਰਹੀ। ਹੜ੍ਹ ਪੀੜਤ ਲੋਕ ਤਰਾਹ ਤਰਾਹ ਕਰਦੇ ਨੇ ਔਰ ਸਾਰਾ ਜਿਹੜਾ ਰਾਸ਼ਨ ਪਿੰਡਾਂ ਵਿੱਚੋਂ ਜਾ ਰਿਹਾ, ਉਹ ਸਾਡੇ ਲੋਕ ਲੈ ਕੇ ਜਾ ਰਹੇ ਨੇ ਔਰ ਪਸ਼ੂ ਖੁਰਾਕ ਸਾਡੇ ਲੋਕ ਲੈ ਕੇ ਜਾ ਰਹੇ ਨੇ। ਇਹ ਸਿਰਫ ਫੋਟੋ ਸ਼ੂਟ ਵਾਸਤੇ ਜਾਂਦੇ ਨੇ। ਫੋਟੋ ਖਿਚਾਉਣ ਵੇਲੇ ਸਗੋਂ 2-2 ਘੰਟੇ ਜਿਹੜੇ ਲੋਕ ਟਰਾਲੀਆਂ ਭਰ ਕੇ ਸਮਾਨ ਲੈ ਕੇ ਜਾਂਦੇ ਨੇ, ਉਹਨਾਂ ਨੂੰ ਰੋਕੀ ਰੱਖਦੇ ਨੇ, ਉਹਨਾਂ ਦੇ ਰਸਤੇ 'ਚ ਰੁਕਾਵਟ ਖੜ੍ਹੀ ਕਰਦੇ ਨੇ। ਜਾਂ ਇਹਨਾਂ ਦੀ ਬਿਮਾਰ ਮਾਨਸਿਕਤਾ ਐਸੀ ਹੈ ਵੀ ਇੱਕ ਜਗ੍ਹਾ ਕੁਝ ਟਰਾਲੀਆਂ ਘੇਰੀਆਂ, ਇਹਨਾਂ ਨੇ ਆਪਣੇ ਨਾਂ ਤੇ ਉਹ ਰਾਸ਼ਨ ਵੰਡਣਾ ਚਾਹਿਆ। ਜਦੋਂ ਉਹ ਨੌਜਵਾਨ ਨਾ ਮੰਨੇ, ਉਹਨਾਂ ਨੂੰ ਥਾਣੇ 'ਚ ਵੀ ਡੱਕਿਆ। ਇਦਾਂ ਦੀਆਂ ਘਟਨਾਵਾਂ ਆ ਰਹੀਆਂ, ਇਹ ਲੋਕਾਂ ਦੇ ਦਿਲ ਤੇ ਉਕਰੀਆਂ ਜਾ ਰਹੀਆਂ। ਐਸੀ ਨਹੀਂ ਗੱਲ, ਏਡੀ ਇਮਿਊਨ ਨਹੀਂ ਹੈ ਇਹ ਜਥੇਬੰਦੀਆਂ। ਇਹ ਜਥੇਬੰਦੀਆਂ ਸਭ ਕੁਝ ਸੋਚ ਸਮਝ ਕੇ ਫੈਸਲਾ ਕਰਦੀਆਂ। ਇੱਕ ਵਾਰੀ ਇਸ ਤਰਾਸਦੀ ਵਿੱਚੋਂ ਅਸੀਂ ਨਿਕਲ ਜਾਈਏ।
ਉਹਦੇ ਬਾਅਦ ਸਜ਼ਾ ਜ਼ਰੂਰ ਦੇਵਾਂਗੇ ਔਰ ਇਸ ਬੀਬੀ ਨੂੰ ਮਾਫੀ ਮੰਗ ਕੇ ਖਹਿੜਾ ਛਡਾਉਣਾ ਪਏਗਾ। ਔਰ ਅੱਜ ਮੇਰੀ ਅਪੀਲ ਹੈ ਸਾਰੇ ਜਿੰਨੇ ਪੰਜਾਬੀ ਭਾਈਚਾਰਾ ਬਾਹਰ ਵੀ ਬੈਠਾ ਹੈ, ਯੂਪੀ ਚੋਂ ਟੈਲੀਫੋਨ ਆਉਂਦੇ ਨੇ, ਹਰਿਆਣੇ ਚੋਂ ਟੈਲੀਫੋਨ ਆਉਂਦੇ ਨੇ, ਉੱਥੇ ਰਾਸ਼ਨ ਇਕੱਠਾ ਕਰ ਰਹੇ ਨੇ, ਪੈਸਾ ਇਕੱਠਾ ਕਰ ਰਹੇ ਨੇ। ਕਿਰਪਾ ਕਰਕੇ ਬਹੁਤ ਕੁਝ ਇੱਥੇ ਆਈ ਜਾ ਰਿਹਾ ਹੈ, ਹਾਲੇ ਰੁਕ ਜਾਓ ਕੁਝ ਦਿਨ। ਸਾਡਾ ਭਾਈਚਾਰਾ ਹਾਲੇ ਵੀ ਹੜ੍ਹ 'ਚ ਫਸਿਆ ਹੋਇਆ ਹੈ। ਜਿਹੜੇ ਅਸਲੀ ਲੋਕ ਨੇ ਉਹਨਾਂ ਤੱਕ ਸਮਾਨ ਬਹੁਤ ਘੱਟ ਪਹੁੰਚਦਾ ਹੈ। ਬਹੁਤੇ ਤਾਂ ਸੜਕ ਦੇ ਉੱਤੇ ਬੈਠੇ ਨੇ, ਕਈਆਂ ਦਾ ਕਾਰੋਬਾਰ ਇਹ ਹੋ ਗਿਆ। ਅਫਸੋਸ ਹੁੰਦਾ ਵੀ ਸਾਡੀ ਇਹੋ ਜਿਹੀ ਵੀ ਮਾਨਸਿਕਤਾ ਵਾਲੇ ਲੋਕ ਨੇ ਜਿਨ੍ਹਾਂ ਦਾ ਨੁਕਸਾਨ ਨਹੀਂ ਹੋਇਆ, ਉਹ ਵੀ ਟਰਾਲੀਆਂ ਆਉਂਦੀਆਂ, ਸਮਾਨ ਲੈ ਕੇ ਘਰਾਂ ਨੂੰ ਭੱਜ ਜਾਂਦੇ ਨੇ, ਉਹ ਆਪਣੇ ਘਰ ਇਕੱਠਾ ਕਰਨ ਲੱਗੇ ਹੋਏ ਨੇ ਸਮਾਨ। ਇਸ ਲਈ ਮੇਰੀ ਬੇਨਤੀ ਹੈ, ਫਿਲਹਾਲ ਸਾਰੇ ਰੁਕ ਜਾਓ। ਅਸੀਂ ਪੰਜਾਬ ਵਾਲਿਆਂ ਨੇ ਸੰਭਾਲਿਆ ਹੋਇਆ ਮੋਰਚਾ, ਸਾਰੇ ਰਲ ਮਿਲ ਕੇ ਪਹਿਲਾਂ ਉਹਨਾਂ ਨੂੰ ਇਸ ਤਰਾਸਦੀ ਚੋਂ ਕੱਢ ਲਈਏ। ਜਦੋਂ ਪਾਣੀ ਉਤਰਿਆ, ਉਹਦੇ ਬਾਅਦ ਇੱਕਦਮ ਬਿਮਾਰੀਆਂ ਵੀ ਫੈਲਣੀਆਂ, ਉਹਦੇ ਇਲਾਜ ਲਈ ਦਵਾਈਆਂ ਚਾਹੀਦੀਆਂ। ਜਦੋਂ ਇੱਕਦਮ ਉਤਰਿਆ, ਉਦੋਂ ਉਹਦੇ ਬਾਅਦ ਡੀਜ਼ਲ ਵੀ ਚਾਹੀਦਾ ਹੈ, ਜਿਹੜੇ ਖੇਤ ਨੇ ਉਹਨਾਂ ਨੂੰ ਪੱਧਰਾ ਵੀ ਕਰਨਾ ਹੈ। ਉਹਦੇ ਬਾਅਦ ਕਣਕ ਦੀ ਬਿਜਾਈ ਵਾਸਤੇ ਬੀਜ ਵੀ ਚਾਹੀਦਾ, ਹੋਰ ਫਸਲਾਂ ਦੀ ਬਿਜਾਈ ਵਾਸਤੇ ਬੀਜ ਵੀ ਚਾਹੀਦਾ ਹੈ। ਉਹ ਸਾਰਾ ਕੁਝ ਇਹ ਲੰਬੀ ਲੜਾਈ ਹੈ। ਅੱਜ ਇਹ ਮੈਨ ਮੇਡ ਹੈ ਤਰਾਸਦੀ। ਪੰਜਾਬ ਸਰਕਾਰ ਤੇ ਦਿੱਲੀ ਸਰਕਾਰ ਨੇ ਮਿਲ ਕੇ ਬੀਬੀਐਮਬੀ ਦੇ ਥਰੂ ਪੰਜਾਬ ਨੂੰ ਕੋਈ ਸਜ਼ਾ ਦਿੱਤੀ ਹੈ। ਇਹ ਐਵੇਂ ਹੜ੍ਹ ਨਹੀਂ ਆਏ। ਡੈਮਾਂ ਨੂੰ ਭਰਨ ਦਾ ਇੱਕ ਤਰੀਕਾ ਹੁੰਦਾ ਹੈ, 23 ਸਤੰਬਰ ਤੱਕ ਡੈਮ ਭਰਨੇ ਹੁੰਦੇ ਨੇ। ਜਿਉਂ-ਜਿਉਂ ਪਾਣੀ ਜ਼ਿਆਦਾ ਆਈ ਜਾਂਦਾ ਹੁੰਦਾ, ਉਹਨੂੰ ਰਿਲੀਜ਼ ਕਰਨਾ ਹੁੰਦਾ। ਪਹਿਲਾਂ ਇਹਨਾਂ ਨੇ ਲਬਾਲਬ ਡੈਮ ਭਰੇ, ਲੋਕਾਂ ਨੂੰ ਉਹ ਡਾਟਾ ਜਿਹੜਾ ਹੈ, ਉਹ ਅਪਲੋਡ ਕਿਉਂ ਨਹੀਂ ਕਰਦੇ, ਤਾਂ ਕਿ ਲੋਕਾਂ ਨੂੰ ਪਤਾ ਲੱਗ ਜਾਏਗਾ ਵੀ ਤੁਸੀਂ ਕੀ ਨਲਾਇਕੀਆਂ ਕੀਤੀਆਂ। ਇਸ ਲਈ ਇਹ ਸਜ਼ਾ ਪੰਜਾਬ ਨੂੰ ਦਿੱਤੀ ਹੈ। ਪੰਜਾਬ ਦੇ ਲੋਕਾਂ ਨੇ ਇਹ ਚੈਲੰਜ ਕਬੂਲ ਕਰ ਲਿਆ। ਪੰਜਾਬੀਆਂ ਨੂੰ ਦੁਨੀਆ 'ਚ ਨਾ ਕੋਈ ਮਾਰਨ ਵਾਲਾ ਜੰਮਿਆ, ਨਾ ਪੰਜਾਬੀ ਕਿਸੇ ਦੇ ਮਾਰਿਆ ਮਰਨਗੇ। ਬੜਾ ਸਪਸ਼ਟ ਕਰਦੇ ਹਾਂ ਹੁਕਮਰਾਨਾਂ ਨੂੰ, ਚਾਹੇ ਦਿੱਲੀ ਵਾਲੇ ਨੇ ਚਾਹੇ ਪੰਜਾਬ ਵਾਲੇ ਨੇ, ਅਸੀਂ ਤੁਹਾਡੀ ਈਨ ਮੰਨਣ ਨੂੰ ਤਿਆਰ ਨਹੀਂ। ਸਾਡਾ ਭਾਈਚਾਰਾ ਹੈ, ਅਸੀਂ ਪਾਲਾਂਗੇ, ਅਸੀਂ ਉਹਨਾਂ ਨੂੰ ਸੰਭਾਲਾਂਗੇ, ਅਸੀਂ ਉਹਨਾਂ ਲਈ ਆਪਣੀ ਪੂਰੀ ਬਾਜੀ ਲਾ ਦਿਆਂਗੇ, ਪਰ ਅਸੀਂ ਤੁਹਾਡੇ ਅੱਗੇ ਹੱਥ ਨਹੀਂ ਅੱਡਦੇ। ਜੋ ਸਾਡਾ ਹੱਕ ਬਣਦਾ ਉਹ ਅਸੀਂ ਲੈਣ ਜਾਣਦੇ ਹਾਂ। ਜੇ ਤੋਂ ਵਿਹਲੇ ਹੋ ਲੈਣ ਦਿਓ, ਅਸੀਂ ਮੋਰਚਾ ਲਾ ਕੇ ਤੁਹਾਤੋਂ ਸਾਰਾ ਇੱਕ ਇੱਕ ਪਾਈ ਦਾ ਹਿਸਾਬ ਮੰਗਾਂਗੇ। ਬਹੁਤ ਬਹੁਤ ਧੰਨਵਾਦ।
ਤੇ ਜੇ ਉੱਥੇ ਸਾਡੇ ਕਿਸਾਨ ਯੂਨੀਅਨ ਦੇ ਪ੍ਰਧਾਨ ਆਪਣੇ ਜਿਹੜਾ ਅਮਰੀਕ ਸਿੰਘ ਭਗਤ ਸਿੰਘਪੁਰ ਜੀ, ਜੇ ਉਹਨਾਂ ਨੇ ਕਿਹਾ ਵੀ ਚਲੋ ਵੀ ਜੇ ਅਸੀਂ ਜੇ ਪਹਿਲਾਂ ਬੀਬੀ ਨੇ ਕਿਹਾ ਮੈਂ ਬੇਨਤੀ ਕਰਦੀ ਆ ਵੀ ਤੁਸੀਂ ਮੇਰੇ ਬਜ਼ੁਰਗਾਂ ਵਰਗੇ, ਕੋਈ ਸਵਾਲ ਗਲਤ ਨਹੀਂ ਕਰਨਾ ਜੀ। ਫਿਰ ਪ੍ਰਧਾਨ ਸਾਹਿਬ ਨੇ ਬਿਆਨ ਕੀਤਾ ਵੀ ਜਦੋਂ ਜੇ ਤੁਸੀਂ ਹੁਣ ਜਿਹੜਾ ਆ ਕੇ ਕਰਦੇ ਆ, ਜੇ ਤੁਸੀਂ 6 ਮਹੀਨੇ ਪਹਿਲਾਂ ਜਾਂ ਸਾਲ ਪਹਿਲਾਂ ਇਹ ਤੁਸੀਂ ਧਿਆਨ ਦਿਓ ਬੰਨ ਵੱਲ, ਇਹ ਜਿਹੜਾ ਮੌਕਾ ਦੇਖਣਾ ਨਹੀਂ ਪੈਣਾ ਸੀਗਾ ਜੀ। ਉਸ ਤੋਂ ਬਾਅਦ ਬੀਬੀ ਭੜਕ ਪਈ, ਉਹਨੇ ਜਿਹਦਾ ਇਹੋ ਜਿਹਾ ਉਹਨੂੰ ਸ਼ਬਦ ਕਹੇ, ਵੱਧ ਘੱਟ ਬੋਲੀ ਆ, ਭੱਜ ਜਾਓ ਇੱਥੋਂ, ਭਜਾ ਦੇਣਾ, ਇਦਾਂ ਕਰ ਦਿਓ। ਲੇਕਿਨ ਇਹ ਇੱਕ ਸ਼ੋਭਾ ਨਹੀਂ ਦਿੰਦੇ ਜਿਹੜੀ ਆ, ਇੱਕ ਪਾਸੇ ਤਾਂ ਜ਼ਿਮੀਂਦਾਰ ਜਿਹੜੇ ਸਾਰੇ ਆ, ਉਹ ਕਿਸਾਨ ਜਿਹੜੇ ਆ ਪਾਣੀ 'ਚ ਦੁਖੀ ਆ, ਇੱਕ ਪਾਸੇ ਤੁਸੀਂ ਉਹਨੂੰ ਮਾੜੇ ਸ਼ਬਦ ਬੋਲਦੇ ਆ, ਨਾਲੇ ਤੇ ਕਹਿੰਦੀ ਸਾਡੇ ਬਜ਼ੁਰਗਾਂ ਵਰਗੇ ਆ, ਬਜ਼ੁਰਗਾਂ ਨਾਲ ਤੁਸੀਂ ਘਰੇ ਇਦਾਂ ਤੁਸੀਂ ਆਪਣਾ ਡੀਲ ਕਰਦੀ ਆ, ਇਸ ਤਰ੍ਹਾਂ ਆਪਣੇ ਜਿਹੜਾ ਤੁਹਾਡਾ ਪੇ ਆ ਉਹਨਾਂ ਤੁਸੀਂ ਇਸ ਤਰ੍ਹਾਂ ਬੋਲਦੇ ਆ।
ਉਹਨੇ ਬਹੁਤ ਮਾੜੇ ਸ਼ਬਦ ਬੋਲੇ ਆ। ਇਹਦੀ ਅਸੀਂ ਨਿਖੇਧੀ ਕਰਦੀ। ਇਲਾਕਾ ਹਰ ਇੱਕ ਕਿਸਾਨ ਦੇ ਮਨ ਵਿੱਚ ਇਹ ਬੜਾ ਦੁੱਖ ਆ ਵੀ ਸਾਡੇ ਜਿਹੜੇ ਕਿਸਾਨ ਯੂਨੀਅਨ ਪ੍ਰਧਾਨ ਨੂੰ ਆ, ਉਹਨੂੰ ਬੀਬੀ ਨੇ ਬਹੁਤ ਮਾੜੇ ਸ਼ਬਦ ਕਹੇ ਆ। ਔਰ ਤੁਸੀਂ ਦੇਖਿਆ ਹੋਣਾ ਵੀ ਕਿੰਨਿਆਂ ਬੰਦਿਆਂ ਨੇ ਕਿੰਨੇ ਮਾੜੇ ਮਾੜੇ ਕਮੈਂਟ ਕੀਤੇ ਆ। ਔਰ ਅਸੀਂ ਅੱਗੇ ਵੀ ਇੱਕ ਵਾਰ ਬੀਬੀ ਕੋ ਗਏ ਸੀਗੇ, ਦਿੱਲੀਓਂ ਇੱਕ ਝਗੜਾ ਹੋਇਆ ਸੀਗਾ, ਉੱਥੇ ਕੰਮ ਗਏ ਸੀ ਤਾਂ ਉੱਥੇ ਉਹਨਾਂ ਨਾਲ ਗੱਲ ਕੀਤੀ। ਉਦੋਂ ਵੀ ਬੀਬੀ ਨੇ ਕਿਹਾ ਸੀ ਮੈਨੂੰ ਹਰੇ ਸਾਫਿਆਂ ਵਾਲੇ ਤੋਂ ਬੜੀ ਨਫ਼ਰਤ ਆ, ਮੇਰੇ ਸਾਹਮਣੇ ਕਹੀ ਸੀ, ਮੈਂ ਉਹਦੇ ਮੂੰਹ ਤੇ ਕਹਿਣ ਨੂੰ ਤਿਆਰ ਆ। ਉਹਨੂੰ ਇਸ ਗੱਲ ਦਾ ਪਤਾ ਹੀ ਨਹੀਂ ਵੀ ਤੂੰ ਭਲਾ ਕਿਸਾਨਾਂ ਦੀ ਧੀ ਨਹੀਂ ਹੈਗੀ? ਤੈਨੂੰ ਇਸ ਗੱਲ ਦੀ ਸਮਝ ਹੋਣੀ ਚਾਹੀਦੀ ਹੈ, ਮੇਰੇ ਬਜ਼ੁਰਗਾਂ ਦੇ ਬਰਾਬਰ ਆ, ਵੀ ਕਿਸ ਤਰ੍ਹਾਂ ਬੋਲਦੀ ਆ। ਦੇਖੋ ਜਿਹੜੇ ਗੱਲ ਹੁਣ ਕਿੰਨੇ ਕੁ ਬੰਦੇ ਆਪਣੇ ਜਿਹੜਾ ਇਲਾਕੇ 'ਚ, ਜਿਵੇਂ ਸਰਪੰਚ ਸਾਹਿਬ ਨੇ ਦੱਸਿਆ, ਪ੍ਰਤਾਪਪੁਰੇ ਤੱਕ ਜਿਹਨਾਂ ਜ਼ਮੀਨਾਂ ਨਹੀਂ ਲੱਗਦੀਆਂ, ਹਰ ਇੱਕ ਪਿੰਡ ਤੋਂ ਆ ਕੇ ਸੰਗਤਾਂ ਨੇ ਸਹਿਯੋਗ ਦਿੱਤਾ, ਬੋਰੇ ਲਾਏ, ਉੱਥੇ ਵੀ ਸੰਗਤਾਂ ਸੇਵਾ ਕਰ ਰਹੀਆਂ ਸੀਗੀਆਂ ਬੜੀ ਦੂਰੋਂ ਦੂਰੋਂ ਆ ਕੇ। ਔਰ ਪ੍ਰਾਈਵੇਟ ਉਹਨਾਂ ਨੇ ਇੱਕ ਜਿਹੜੀ ਜੇਸੀਬੀ ਪ੍ਰਾਈਵੇਟ ਲਾਈ ਸੀ, ਇੱਕ ਜਿਹੜੀ ਆ ਪੋਕਲੈਨ ਆ ਉਹਦਾ ਤੇਲ ਤੇ ਉਹਨਾਂ ਨੇ ਕੀਤੀ ਸੀ, ਇੱਕ ਜਿਹੜੀ ਸੀ ਚਲੋ ਸਰਕਾਰੀ ਸੀਗੀ। ਲੇਕਿਨ ਉਹ ਬੀਬੀ ਨੇ ਬਹੁਤ ਮਾੜੇ ਸ਼ਬਦ ਬੋਲਿਆ, ਉਹਦੀ ਅਸੀਂ ਬਹੁਤ ਜ਼ੋਰ ਸ਼ਬਦਾਂ 'ਚ ਨਿੰਦਿਆ ਕਰਦੇ ਹਾਂ। ਇਹ ਗੱਲ ਉਹਨੇ ਮਾੜੀ ਕਹੀ ਆ, ਸਾਨੂੰ ਇਸ ਗੱਲ ਦਾ ਬਹੁਤ ਦਰਦ ਆ। ਉਹਨੇ ਇੱਕ ਹਰੇ ਸਾਫਿਆਂ ਵੱਲੋਂ ਜਿਨ੍ਹਾਂ ਨੇ ਕਿਸਾਨੀ ਧਰਨਾ ਲੈ ਕੇ ਪੰਜਾਬ ਦੀਆਂ ਜ਼ਮੀਨਾਂ ਬਚਾਈਆਂ, ਪਹਿਲਾਂ ਦਿੱਲੀ ਜਾ ਕੇ ਧਰਨਾ ਦਿੱਤਾ ਸਾਰਿਆਂ ਨੇ ਔਰ ਪੰਜਾਬ ਨੂੰ ਬਚਾਇਆ। ਹੁਣ ਵੀ ਜਿਹੜਾ 65,000 ਕਿੱਲਾ ਕਰਨ ਲੱਗੇ ਸੀਗੇ ਲੈਂਡ ਪੂਲਿੰਗ ਵਿੱਚ, ਉਹ ਵੀ ਜਿਹੜਾ ਜਾ ਕੇ ਕਿਸਾਨਾਂ ਨੇ ਬਚਾਇਆ। ਇਹ ਗੱਲ ਬਹੁਤ ਬੀਬੀ ਨੇ ਮਾੜੀ ਕਹੀ ਆ, ਸਾਨੂੰ ਇਸ ਗੱਲ ਦਾ ਦੁੱਖ ਆ। ਉਹਨੂੰ ਇਹੋ ਜਿਹੇ ਸ਼ਬਦ ਨਹੀਂ ਬੋਲਣੇ ਚਾਹੀਦੇ ਸੀ।